ਤੂੰ ਮੈਨੂੰ ਪਿਆਰ ਨਹੀਂ ਕਰਦਾ।
ਐ ਮੇਰੇ ਦਿਲਬਰ ਜਾਨੀ,
ਕਿ ਤੂੰ ਮੈਨੂੰ ਪਿਆਰ ਨਹੀਂ ਕਰਦਾ, ਕਿਉਂ ਇਜ਼ਹਾਰ ਨਹੀਂ ਕਰਦਾ ਹੈ ਦਿਲਬਰ ਜਾਨੀ, ਕਿਉਂ ਮਾਰੇ ਦਿਲ ਤੇ ਤਾਨੀਆਂ?
ਇਹ ਇਹ ਵੀ G Khan ਨਾਲ ਬਹੁਤ ਜਾਂਦਾ। ਉਰੇ ਆਓ ਮਾੜਾ ਜਿਹਾ।
ਕਿ ਇੱਕ ਗੱਲ ਕਹਿਣ ਲੱਗੀਆਂ, ਤੂੰ ਅੱਜ ਸੁਣ ਕੇ ਜਾਵੀਂ।
ਕਿਹੜੀ? ਮੈਂ ਨਹੀਂ ਸੁਣਦਾ।
ਕਿ ਔਖੇ ਮਿਲਦੇ ਸਜਣਾ, ਦਿਲਾਂ ਨੂੰ ਦਿਲ ਦੇ ਜਾਨੀ।
ਕਿਉਂ? ਹਾਏ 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 ਹਾਏ, ਕੀ ਬਾਤ ਹੈ ਯਾਰ। ਕਮਾਦ ਕੋਲ ਚਰੀ ਬਿੱਠੀ ਹੋ ਜਾਂਦੀ ਹੈ। ਇਹ G Khan ਨਾਲ ਵੀ ਜਾਂਦਾ ਹੈ। ਇਹ ਮੇਰਾ ਛੋਟਾ ਵੀਰ ਹੈ, ਇਹ ਮੇਰੇ ਨਾਲ ਤਾਂ ਹੁੰਦਾ ਹੀ ਹੁੰਦਾ। ਇਹਨੂੰ ਤੁਸੀਂ ਵੱਡੇ ਵੱਡੇ ਫਨਕਾਰਾਂ ਨਾਲ ਦੇਖਿਆ ਹੋਣਾ। ਹੋ ਮੇਰੇ ਦਿਲਬਰ ਜਾਨੀ, ਕਮਾਰੇ ਦਿਲ ਤੇ ਕਾਨੀ। G Khan ਕਿਵੇਂ ਗਾਉਂਦਾ?
ਤੂੰ ਮੈਨੂੰ ਪਿਆਰ ਨਹੀਂ ਕਰਦਾ।
ਓਏ, ਇੰਨਾ ਭੈੜਾ ਵੀ ਨਹੀਂ ਗਾਉਂਦਾ, ਉਹ ਬਹੁਤ ਸੁਰੀਲਾ ਹੈ।
ਬਾਈ ਦਾ ਸਕੇਲ ਉੱਚਾ ਤਾਂ ਕਰਕੇ ਮੇਰਾ ਗਲਾ।
ਅੱਛਾ, ਕੰਵਰ ਬਾਈ ਨੇ ਆਉਣਾ ਹੈ। Kanwar Grewal ਵਾਸਤੇ ਤਾੜੀਆਂ ਮਾਰੋ, ਵੱਡਾ ਬਾਈ ਹੈ ਸਾਡਾ। ਜ਼ੋਰਦਾਰ ਤਾੜੀਆਂ ਮਾਰੋ ਯਾਰ, ਹੋਰ ਜ਼ੋਰਦਾਰ। ਇਹ ਕੰਵਰ ਬਾਈ ਕਿਵੇਂ ਗਾਊਗਾ?
ਐ ਮੇਰੇ ਦਿਲਬਰ ਜਾਨੀ, ਕੁਮਾਰੇ ਦਿਲ ਤੇ ਤਾਨੀ, ਵੇ ਇੱਕ ਗੱਲ ਕਹਿਣ ਲੱਗੀਆਂ, ਵੇ ਸੱਜਣਾ ਸੁਣ ਕੇ ਜਾਵੀਂ।
ਓ ਯਾਰ, ਤਾੜੀ ਮਾਰ ਦਿਓ ਜੇ ਵਧੀਆ ਲੱਗ ਰਿਹਾ ਤਾਂ ਯਾਰ। ਬਾਈ ਨੇ ਹਜੇ ਠਹਿਰ ਕੇ ਆਉਣਾ, ਵੇਖੋ ਤੁਹਾਨੂੰ ਪਹਿਲਾਂ ਹੀ ਸੁਣਾ ਰਿਹਾ ਬੰਦਾ। ਕੀ ਬਾਤ ਹੈ।
ਕਿ ਮੈਨੂੰ ਪਿਆਰ ਨਹੀਂ ਕਰਦਾ ਹੋਏ ਹੋਵੇ ਮਾਇਆ ਵੇ।
Sunny Deol ਕਿਵੇਂ ਬੋਲੂਗਾ? ਗਾਉਣਾ ਨਹੀਂ, ਉਹ ਗਾਉਂਦਾ ਤਾਂ ਬਹੁਤ ਬੇਸੁਰਾ Sunny Deol। Sunny Deol ਨੇ ਗਾਉਣਾ ਹੋਵੇ ਤਾਂ ਬਹੁਤ ਬੌਂਗਾ ਗਾਊਗਾ, ਬਹੁਤ ਬੇਸੁਰਾ ਗਾਊਗਾ। ਬੋਲੂਗਾ ਕਿਵੇਂ? ਆ ਲੈਣਾ।
ਕਿ ਤੂੰ ਮੈਨੂੰ ਪਿਆਰ ਨਹੀਂ ਕਰਦਾ, ਕਿਉਂ ਇਜ਼ਹਾਰ ਨਹੀਂ ਕਰਦਾ ਹੈ ਦਿਲਬਰ ਜਾਨੀ, ਕਿਉਂ ਮਾਰੇ ਦਿਲ ਤੇ ਤਾਨੀਆਂ?
ਡਰਾਤਾ ਸੀ ਉਹ।
ਇੰਨਾ ਹੀ ਗਰਮ ਹੁੰਦਾ ਨਾ Sunny Deol ਦਾ ਕਰਕੇ।
ਤਾੜੀ ਮਾਰੋ ਯਾਰ ਗੁਰਸ਼ਾਨ ਵਾਸਤੇ। ਇਹ ਐਕਟਰ ਹੁੰਦਾ, ਉਹਦਾ ਰੱਬ ਨਹੀਂ ਰੁੱਸਦਾ, ਸਹੁੰ ਰੱਬ ਦੀ ਉਹ।